ਪਤਾ ਨਹੀਂ ਹਜੇ ਤੱਕ ਆਏ ਨਹੀਂ ਗੇ। ਪੈਸੇ ਤੇ ਮੈਂ ਸੈਂਡ ਕਰਤੇ ਸੀ ਬੜੇ ਚਿਰ ਦੇ, ਪਤਾ ਨਹੀਂ ਡੀਲ ਹੋਈ ਆ ਕਿ ਨਹੀਂ ਹੋਈ ਆ। ਆ ਜਾਣ ਤੇ ਫੇਰ ਹੀ ਪਤਾ ਲੱਗੇ ਕੀ ਬਣਿਆ। ਪਰਮਾਤਮਾ ਕਰੇ ਡੀਲ ਹੋ ਜੇ ਤੇ ਚੱਲ ਇਹ ਵੀ ਆਪਣੇ ਆਰੇ ਲੱਗਣ। ਜਿਹੜੇ ਲੋਕੀ ਗੱਲਾਂ ਕਰਦੇ ਆ, ਆਹ ਕੰਮ ਨਹੀਂ ਚੰਗੇ, ਉਹ ਨਹੀਂ ਚੰਗੇ, ਸਾਰੇ ਪਰਮਾਤਮਾ ਨੇ ਛਡਾ ਦੇਣੇ ਆ ਕੰਮ, ਜੇ ਇੱਕ ਕੰਮ ਦਾ ਸਾਡੀ ਹੋਟਲ ਦੀ ਗੱਲ ਬਣ ਜੇ ਤੇ।
ਵਿਮਲ, ਕੀ ਕਰਦੀ?
ਕੁਛ ਨਹੀਂ, ਬਸ ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਈ। ਮੈਂ ਤਾਂ ਤੁਹਾਨੂੰ ਢੀਕਣ ਡਈ ਸੀ।
ਲਿਆਈ ਪਾਣੀ।
ਬਸ ਦੋ ਮਿੰਟ ਆਈ ਮੈਂ। ਮੈਂ ਦੁੱਧ ਨੂੰ ਉਬਾਲਾ ਆ ਜੇ, ਬੰਦ ਕਰਕੇ ਫੇਰ ਹੀ ਆਉਂਗੀ।
ਲੈ ਲੈ, ਜਲਦੀ ਲੈ ਆ।
ਆ ਲਓ ਪਾਣੀ।
ਹੋਰ ਫਿਰ ਕੀ ਕਰਦੀ?
ਬਸ ਵਧੀਆ। ਮੈਂ ਬਸ ਦੁੱਧ ਨੂੰ ਉਬਾਲਾ ਦਵਾਉਣ ਡਈ, ਹੁਣੇ ਦੁੱਧ ਹੀ ਦੇ ਕੇ ਗਿਆ ਸੀ।
ਹੂੰ।
ਤੇ ਮੈਂ ਤੁਹਾਨੂੰ ਪਤਾ ਲਾਗੋਂ ਹਟ ਜਾਓ ਤੇ ਫਿਰ ਝੱਟ ਹੀ ਤਾਂ ਨੂੰ ਆ ਜਾਣਾ ਉਹਨੇ। ਤੇ ਮੈਨੂੰ ਦੱਸੋ ਕੀ ਬਣਿਆ ਫਿਰ, ਮੈਂ ਤਾਂ ਤੁਹਾਨੂੰ ਢੀਕਣ ਡਈ ਸੀ ਕਦੋਂ ਦੀ।
ਹੂੰ। ਬਣਿਆ ਕੀ ਹੈ? ਖੁਸ਼ਖਬਰੀ ਹੈ, ਡੀਲ ਹੋ ਗਈ ਆਪਣੀ।
ਅੱਛਾ, ਆਹ ਤੇ ਬਹੁਤ ਵਧੀਆ ਹੋ ਗਿਆ, ਸ਼ੁਕਰ ਆ ਪਰਮਾਤਮਾ ਦਾ।
ਹੂੰ। ਬੜਾ ਬੜਾ ਵਧੀਆ ਹੋਟਲ ਮਿਲ ਗਿਆ, ਬੰਦੇ ਵੀ ਚੰਗੇ ਆ ਜਿਹੜੇ ਮਾਲਕ ਸੀ।
ਅੱਛਾ ਅੱਛਾ, ਤੇ ਪੈਸਿਆਂ ਦੀ ਨੀ ਕੋਈ, ਮੈਂ ਤੁਹਾਨੂੰ ਦੋ ਲੱਖ ਰੁਪਇਆ ਕਰਤਾ ਸੀ ਸੈਂਡ।
ਹੋਰ। ਨਹੀਂ ਨਹੀਂ, ਹੋ ਗਏ ਪੂਰੇ। ਕੁਛ ਮੇਰੇ ਕੋਲ ਹੈਗੇ ਸੀ, ਮੈਂ ਪਾ ਕੇ ਦੇ ਦਿੱਤੇ।
ਅੱਛਾ ਠੀਕ, ਚਲੋ ਵਧੀਆ ਹੋ ਗਿਆ। ਤੇ ਹੁਣ ਸਾਨੂੰ ਕਦੋਂ ਵਿਖਾਉਣ ਜਾਣਾ ਵਾ?
ਕੋਈ ਨਹੀਂ, ਮੈਨੂੰ ਥੋੜ੍ਹੀ ਜਿਹੀ ਤਿਆਰੀ ਰਹਿਣ ਦੀ ਆ, ਥੋੜ੍ਹਾ ਕੰਮ ਹੋਣ ਵਾਲਾ ਵਾ ਥੋੜ੍ਹਾ ਥੋੜ੍ਹਾ।
ਅੱਛਾ
ਉਹ ਕਹਿੰਦਾ ਮੈਂ ਨਾਲ ਨਾਲ ਹੀ ਕਰਾਈ ਜਾਊਂਗਾ, ਥੋੜ੍ਹੀ ਤਿਆਰੀ ਹੋ ਲੈਣ ਦਿਓ। ਐਲ ਈ ਡੀਆਂ ਲੱਗਣ ਵਾਲੀਆਂ ਵਾਂ। ਬਾਕੀ ਕੰਮ ਸਾਰਾ ਕੰਪਲੀਟ ਹੋ ਗਿਆ ਤੇ ਤਿਆਰੀ ਹੋ ਜਾਂਦੀ, ਫਿਰ ਆਪਾਂ ਬਾਬਾ ਜੀ ਦਾ ਪਾਠ ਕਰਾਵਾਂਗੇ, ਫਿਰ ਨਾਲੇ ਤੁਹਾਨੂੰ ਤੇ ਮੰਮੀ ਜੀ ਨੂੰ ਵੀ ਲੈ ਜਾਵਾਂਗੇ ਨਾਲ।
ਅੱਛਾ ਅੱਛਾ, ਠੀਕ ਆ ਠੀਕ ਆ।
ਵੇਖਿਆ ਨਾਲੇ ਬਾਬੇ ਨੇ ਕਿੰਨੀ ਮਿਹਰ ਕੀਤੀ ਆਪਣੇ ਤੇ। ਪਹਿਲਾਂ ਸਾਡੇ ਕੋਲ ਕੁਛ ਵੀ ਨਹੀਂ ਹੁੰਦਾ ਹੈ, ਹੁਣ ਆਪਾਂ ਆਪਣਾ ਮਕਾਨ ਵੀ ਲੈ ਲਿਆ, ਹੋਟਲ ਵੀ ਲੈ ਲਿਆ। ਇਹ ਕਿਉਂ ਹੋਇਆ ਭਲਾ?
ਚਲੋ ਬਾਬਾ ਜੀ ਦੀ ਕਿਰਪਾ ਹੋ ਗਈ ਤੇ।
ਬਾਬਾ ਜੀ ਦੀ ਕਿਰਪਾ ਤੇ ਹੈਗੀ ਆ, ਤੇਰਾ ਵੀ ਬੜਾ ਸਹਿਯੋਗ ਹੈਗਾ ਇਹਦੇ ਵਿੱਚ, ਕਿਉਂਕਿ ਮੈਂ ਲੋਕਾਂ ਦੀਆਂ ਜਨਾਨੀਆਂ ਵੇਖੀਆਂ, ਉਹ ਜੋੜਦੀਆਂ ਘੱਟ ਆ ਤੇ ਜਾੜਾ ਜ਼ਿਆਦਾ ਕਰਦੀਆਂ, ਪਰ ਤੇਰੇ ਵਰਗੀ ਜਨਾਨੀ ਨਹੀਂ ਮੈਂ ਵੇਖੀ ਕਦੀ ਜ਼ਿੰਦਗੀ। ਤੂੰ ਇੰਨੀ ਮਿਹਨਤ ਕਰਕੇ ਮੇਰੀ ਇੰਨੀ ਹੈਲਪ ਕੀਤੀ ਤੇ ਤਦ ਹੀ ਇੱਥੋਂ ਤੱਕ ਪਹੁੰਚ ਸਕੇ।
ਲੈ, ਤੁਹਾਡੀ ਕਾਹਦੀ ਹੈਲਪ ਕੀਤੀ? ਇਹ ਮੇਰਾ ਘਰ ਨਹੀਂ ਆ? ਮੈਨੂੰ ਵੀ ਆ ਕਿ ਮੇਰਾ ਘਰ ਵਧੀਆ ਹੋਵੇ, ਤੁਹਾਡਾ ਵੀ ਕੰਮਕਾਰ ਵਧੀਆ ਹੋਵੇ, ਜਿਹੜੇ ਲੋਕ ਗੱਲਾਂ ਕਰਦੇ ਆ ਤੇ ਉਹਨਾਂ ਦੇ ਮੂੰਹ ਬੰਦ ਹੋ ਜਾਣ।
ਤੇ ਇਹੋ ਤੇ ਮੈਂ ਕਹਿਣ ਡਿਆ ਵਾਂ ਵੀ ਜਨਾਨੀ ਜਨਾਨੀ ਦਾ ਫਰਕ ਹੁੰਦਾ। ਕਈ ਘਰ ਨੂੰ ਬਣਾਉਂਦੀਆਂ ਵਾ ਤੇ ਕਈ ਘਰ ਦਾ ਸਭ ਕੁਝ ਉਜਾੜ ਦਿੰਦੀਆਂ, ਫਾਲਤੂ ਖਰਚੇ ਕਰਦੀਆਂ ਰਹਿੰਦੀਆਂ ਆ, ਸੂਟ ਲੈ ਆ, ਬੂਟ ਲੈ ਆ, ਪੰਜ ਹਜ਼ਾਰ ਦੇ ਲੱਲਾ, ਦਸ ਹਜ਼ਾਰ ਦਾ ਲੱਲਾ, ਉਹਨਾਂ ਨੂੰ ਫਿਕਰ ਹੀ ਕੁਛ ਨਹੀਂ ਹੁੰਦਾ। ਤੇਰੀ ਮਿਹਨਤ ਨੇ ਅੱਜ ਰੰਗ ਲਾਇਆ।
ਨਹੀਂ ਨਹੀਂ, ਆਪਾਂ ਸਾਰਿਆਂ ਦੀ ਮਿਹਨਤ ਦੀ। ਮੰਮੀ ਜੀ ਵੀ ਬਹੁਤ ਜ਼ਿਆਦਾ ਮਿਹਨਤ ਕਰਦੇ, ਤੁਹਾਨੂੰ ਪਤਾ ਬੁਟੀਕ ਤੇ ਮੈਨੂੰ ਤਰਪਾਈਆਂ ਵਾਲੀ ਨਹੀਂ ਰੱਖਣ ਦਿੰਦੇ, ਕਹਿੰਦੇ ਨਹੀਂ ਮੈਂ ਆਪੇ ਕਰੂੰਗੀ, ਤੇ ਮੈਂ ਕਹਿੰਦੀ ਨਹੀਂ, ਉਹਨਾਂ ਦੀ ਤਬੀਅਤ ਵੀ ਨਹੀਂ ਠੀਕ ਰਹਿੰਦੀ, ਹੁਣ ਫੇਰ ਠੀਕ ਨਹੀਂ ਸੀਗੇ, ਹੁਣ ਦਵਾਈ ਲੈਣ ਗਏ ਆ।
ਹੂੰ।
ਮੈਂ ਤੇ ਕਿਹਾ ਸੀ ਮੈਂ ਨਾਲ ਚੱਲਦੀ ਆ ਤੁਹਾਡੇ, ਪਰ ਕਹਿੰਦੇ ਕੋਈ ਨਹੀਂ, ਘਰ ਕੋਈ ਨਹੀਂ ਹੈਗਾ ਤੇ ਮੈਂ ਆਪੇ ਲੈ ਆਉਣੀ ਆ ਜਾ ਕੇ।
ਚਲੋ ਕੋਈ ਨਹੀਂ, ਬਾਬੇ ਦੀ ਗਾਂਹ ਵੀ ਕਿਰਪਾ ਹੀ ਰਹਿਣੀ ਆਪਣੇ ਤੇ।
ਕੋਈ ਗੱਲ ਨਹੀਂ, ਆਪਾਂ ਕਰਾਂਗੇ ਕਿਸੇ ਦਾ ਮਾੜਾ ਕੀਤਾ ਕਦੀ?
ਹਾਂ।
ਬਾਬਾ ਜੀ ਸਾਡੀ ਸੁਣ ਡਏ ਆ ਨਾ, ਅੱਗੇ ਵੀ ਇਦਾਂ ਹੀ ਸੁਣਨੀ ਉਹਨਾਂ ਨੇ ਸਾਡੀ।
ਚੱਲ ਥੋੜਾ ਚਾਹ ਬਣਾਏਂਗੀ?
ਹਾਂ, ਮੈਂ ਤੁਹਾਡੇ ਵਾਸਤੇ।
ਤੇ ਚਾਹ ਰਹਿਣ ਦੇ, ਤੂੰ ਏਦਾਂ ਕਰ, ਦੁੱਧ ਗਰਮ ਕੀਤਾ ਹੀ ਤੇ ਕੌਫੀ ਬਣਾ ਦੇ ਮਸਾਂ ਸਟਰੋਂਗ ਜੀ, ਠੀਕ ਆ?
ਹਾਂ ਹਾਂ, ਚਲੋ ਠੀਕ ਹੈ, ਬਣਾ ਕੇ ਲਿਆਈ।
ਲੈ ਆ।
ਆ ਲਓ।
ਲੈ। ਕੌਫੀ ਤੇਜ਼ੀ ਪਾਈ ਆ ਨਾ?
ਹਾਂ, ਬੜੀ ਸਟਰੋਂਗ ਆ, ਪੀ ਕੇ ਤੇ ਵੇਖੋ।
ਹੂੰ, ਸਵਾਦ ਆ।
ਮੇਰੀ ਗੱਲ ਸੁਣੋ, ਜਦੋਂ ਆਪਣਾ ਹੋਟਲ ਦਾ ਕੰਮ ਸਾਰਾ ਕੰਪਲੀਟ ਹੋ ਜਾਊਗਾ ਤੇ ਆਪਾਂ ਮਹੂਰਤ ਕਰਾਵਾਂਗੇ ਹੀ, ਤੇ ਫਿਰ ਆਪਾਂ ਕਿਹਨੂੰ ਕਿਹਨੂੰ ਸੱਦਾਂਗੇ?
ਹੂੰ। ਪਰ ਮਹੂਰਤ ਤੇ ਕਰਾਣਾ ਹੀ ਕਰਾਣਾ ਯਾਰ। ਯਾਰ ਤੂੰ ਆਪਣੇ ਪਰਿਵਾਰ ਵਾਲਿਆਂ ਨੂੰ ਕਹਿ ਦੇ ਸਾਰਿਆਂ ਨੂੰ, ਉਹਨੂੰ ਸੱਦ ਲਾਂਗੇ।
ਨਹੀਂ ਨਹੀਂ, ਮੈਂ ਆਪਣੇ ਪਰਿਵਾਰ ਨੂੰ ਕਿਸੇ ਨੂੰ ਨਹੀਂ ਸੱਦਣਾ ਚਾਹੁੰਦੀ। ਉਹਨਾਂ ਨੇ ਬਹੁਤ ਚੰਗੀ ਕੀਤੀ ਮੇਰੇ ਨਾਲ ਕਿਤੇ ਮੈਂ ਉਹਨਾਂ ਨੂੰ ਸੱਦਾਂ।
ਕਿਉਂ?
ਮੈਂ ਆਪਣੀ ਖੁਸ਼ੀ 'ਚ ਉਹਨਾਂ ਨੂੰ ਸ਼ਾਮਿਲ ਨਹੀਂ ਕਰਨਾ ਚਾਹੁੰਦੀ। ਮੈਂ ਨਾ ਸਿਰਫ ਮੰਮੀ ਜੀ ਨੂੰ ਕਹੂੰਗੀ, ਉਹ ਆ ਜਾਣਗੇ।
ਪਾਗਲੇ, ਏਦਾਂ ਦਾ ਕੰਮ ਨਾ ਕਰੀਂ। ਗੁਰਪ੍ਰੀਤ ਤੇ ਸੋਨੂੰ ਨੂੰ ਜ਼ਰੂਰ ਸੱਦਣਾ ਵਾ। ਤੈਨੂੰ ਪਤਾ ਵਾ ਉਹਨਾਂ ਸਾਡੇ ਨਾਲ ਕਿੱਦਾਂ ਬਿਹੇਵ ਮਾੜਾ ਕੀਤਾ ਹੈ। ਜਦੋਂ ਮੈਂ ਇੱਕ ਵਾਰੀ ਉਹਨੇ ਮੈਨੂੰ ਕੰਮ ਤੇ ਮਿਲਿਆ ਸੀ ਤੇ ਬਾਅਦ ਚ ਪਤਾ ਉਹਨਾਂ ਦਾ ਕੀ ਬਿਆਨ ਸੀ ਵੀ ਅੱਜ ਤੋਂ ਬਾਅਦ ਨਾ ਜੇ ਕਿਤੇ ਮੈਨੂੰ ਏਦਾਂ ਕੰਮ ਕਰਦਾ ਦੇਖ ਗਿਆ ਕਿਤੇ ਤੂੰ ਤੇ ਮੇਰੇ ਲਾਗੇ ਨਹੀਂ ਆਉਣਾ ਤੂੰ, ਤੇਰੇ ਮੇਰੇ ਕੋਈ ਰਿਸ਼ਤੇਦਾਰੀ ਨਹੀਂ ਹੈਗੀ। ਇਸ ਕਰਕੇ ਉਹਨਾਂ ਨੂੰ ਆਪਾਂ ਸੱਦਣਾ ਹੀ ਸੱਦਣਾ, ਉਹਨਾਂ ਨੂੰ ਵਿਖਾਣਾ ਵਾ ਵੀ ਵੇਖੋ ਬਾਬੇ ਨੇ ਸਾਡੇ ਤੇ ਕਿੰਨੀ ਕਿਰਪਾ ਕੀਤੀ ਹੈ।
ਚਲੋ ਕੋਈ ਨਹੀਂ, ਜੇ ਤੁਸੀਂ ਕਹਿੰਦੇ ਹੋ ਨਾ ਤੇ ਬੁਲਾ ਲਾਂਗੇ, ਪਰ ਮੇਰਾ ਤੇ ਬਿਲਕੁਲ ਮਨ ਨਹੀਂ ਹੈਗਾ।
ਹੂੰ। ਆ ਫੋਨ ਵੀ ਨਾ ਉਹਦਾ ਹੀ ਆਈ ਜਾਂਦਾ ਸੀ, ਮੈਂ ਪਰ ਹੁਣ ਨਹੀਂ ਚੁੱਕਣਾ, ਤੂੰ ਆਪਣੇ ਹਿਸਾਬ ਨਾਲ ਨਾ ਆਪੇ ਗੱਲ ਕਰਨੀ ਚੰਗਾ।
ਕਿਹਦਾ ਆਈ ਜਾਂਦਾ ਵਾ?
ਉਹਦਾ ਸੋਨੂ ਦਾ ਹੀ।
ਸੋਨੂ ਦਾ ਫੋਨ ਤੁਹਾਨੂੰ ਕੱਲ ਹੀ ਆਈ ਜਾਂਦਾ?
ਹਾਂ, ਕੀ ਪਤਾ ਪਤਾ ਲੱਗ ਗਿਆ ਹੋਊਗਾ ਵੀ ਬਾਬੇ ਨੇ ਇਹਨਾਂ ਤੇ ਕਿਰਪਾ ਕਰਤੀ ਹੈ, ਇਹਨਾਂ ਹੋਟਲ ਵੀ ਲੈ ਲਿਆ ਤੇ ਬਾਹਰੋਂ ਸੂਹ ਲੱਗ ਗਈ ਹੋਊਗੀ ਕਿਤੇ ਨਾ ਕਿਤੇ।
ਚਲੋ ਛੱਡੋ, ਮੇਰੀ ਇੱਕ ਗੱਲ ਸੁਣੋ, ਬੁਟੀਕ ਤੇ ਆਈ ਸੀ ਗੁਰਪ੍ਰੀਤ, ਪਰ ਉਹਨੂੰ ਨਹੀਂ ਪਤਾ ਕਿ ਬੁਟੀਕ ਤੇ ਮੇਰੀ ਮੇਰੀ ਬੁਟੀਕ ਆ ਜਾਂ ਕਿੱਦਾਂ ਵਾ।
ਹੂੰ। ਅੱਛਾ। ਹੂੰ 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 ਹੂੰ।
ਸਾਨੂੰ ਵੇਖ ਕੇ ਮੰਮੀ ਨੂੰ ਤੇ ਮੈਨੂੰ ਪਤਾ ਕਿੰਨੀਆਂ ਗੱਲਾਂ ਕੀਤੀਆਂ ਉਹਨੇ।
ਤੇ ਹੁਣ ਕਿਉਂ ਗੱਲਾਂ ਕਰਦੀ?
ਗੱਲਾਂ ਕੀ, ਉਹਦੇ ਦਿਮਾਗ 'ਚ ਉਹੀ ਆ ਕਿ ਇਹ ਕੰਮ ਲੱਗੀਆਂ ਉੱਥੇ, ਤਰਪਾਈ ਤਰਪੂਈ ਕਰਨ ਲੱਗੀਆਂ ਹੋਣੀਆਂ ਵਾ।
ਹੂੰ।
ਬੜੀਆਂ ਗੱਲਾਂ ਸੁਣਾ ਕੇ ਗਈ।
ਤੇ ਨਹੀਂ ਤੇ ਤੇਰੇ ਕੋਲ ਜਵਾਬ ਨਹੀਂ ਦਿੱਤਾ ਗਿਆ ਅੱਗੋਂ ਵੀ ਤੇਰੇ ਕੋਲ ਲੈ ਕੇ ਖਾਣੇ ਅਸੀਂ?
ਮੈਂ ਕਿਸੇ ਨੂੰ ਜਵਾਬ ਨਹੀਂ ਦੇਣਾ ਚਾਹੁੰਦੀ। ਉਹ ਮੇਰਾ ਬਾਬਾ ਨਾਨਕ ਹੈਗਾ ਵਾ ਨਾ, ਉਹ ਸਾਰਿਆਂ ਨੂੰ ਆਪੇ ਜਵਾਬ ਦੇ ਦਿੰਦਾ ਹੁੰਦਾ ਵਾ।
ਹੂੰ। ਭੋਲੀਏ, ਇੰਨਾ ਵੀ ਭੋਲਿਆ ਨਹੀਂ ਬਣੀ ਜਾਵੇ ਅਗਲਾ ਤੈਨੂੰ ਖਾ ਹੀ ਜਾਵੇ। ਥੋੜੀ ਬਹੁਤੀ ਨਾ ਹਿੰਮਤ ਰੱਖਿਆ ਕਰ ਜਵਾਬ ਦੇਣ ਦੀ।
ਲੈ ਹਿੰਮਤ ਰੱਖੀ ਆ ਨਾ ਤੇ ਸਭ ਕੁਝ ਹੋ ਗਿਆ ਨਾ। ਕਿਹਨੇ ਕੀਤਾ?
ਆ ਆਹ ਹਿੰਮਤ ਤੂੰ ਕੰਮ ਕਰਨ ਦੀ ਰੱਖੀ ਆ, ਥੋੜਾ ਜਿਹਾ ਅਗਲੇ ਦਾ ਵੀ ਮੂੰਹ ਤੋੜਿਆ ਕਰ।
ਪਰਮਾਤਮਾ ਨੇ ਕੀਤਾ।
ਹੁਣ ਤੈਨੂੰ ਵੀ ਪ੍ਰਮਾਤਮਾ ਨੇ ਸਭ ਕੁਝ ਦੇ ਦਿੱਤਾ ਵਾ, ਤੂੰ ਕਿਹੜੀ ਮਾੜੇ ਪਾਸੇ ਮਾੜੀ ਧਾੜੀ ਕਿਸੇ ਪਾਸੇ ਹੁਣ।
ਮੇਰੀ ਗੱਲ ਸੁਣੋ, ਜਦੋਂ ਕੋਈ ਵੀ ਬੋਲਦਾ ਵਾ ਨਾ ਤੇ ਆਪ ਅਸੀਂ ਚੁੱਪ ਰਹੀਏ ਤੇ ਉਹਦਾ ਜਵਾਬ ਜਿਹੜਾ ਪਰਮਾਤਮਾ ਆਪ ਹੀ ਦੇ ਦਿੰਦਾ ਵਾ, ਲੋੜ ਹੀ ਨਹੀਂ ਪੈਂਦੀ ਦੇਣ ਦੀ।
ਮੇਰੀ ਗੱਲ ਸੁਣ, ਜਦੋਂ ਸਾਡੇ ਤੇ ਮਾੜਾ ਟਾਈਮ ਸੀ ਉਦੋਂ ਤੇ ਚੁੱਪ ਰਹਿ ਕੇ ਨਾ ਸਾਰਿਆਂ ਦੇ ਬੜੀਆਂ ਸੁਣੀਆਂ ਵਾਂ। ਤੇ ਗੁਰਪ੍ਰੀਤ ਨੇ ਪਤਾ ਕਿੰਨੀਆਂ ਗੱਲਾਂ ਕੀਤੀਆਂ, ਤੂੰ ਆਪਣੇ ਨਾ ਦਿਲ 'ਚ ਹੀ ਪਾ ਛੱਡੀਆਂ ਵਾਂ। ਤੇ ਉਹ ਤੇਰੀ ਭਰਜਾਈ ਜਿਹੜੀ ਉਹ ਵੀ ਕਿੰਨਾ ਕੁਛ ਕਰਦੀ ਰਹੀ ਹੈ। ਪਰ ਹੁਣ ਤੂੰ ਨਾ ਚੁੱਪ ਨਾ ਰਿਹਾ ਕਰ।
ਲਓ, ਹੁਣ ਮੈਂ ਕੀ ਕਰਾਂ? ਉਹਨਾਂ ਨੂੰ ਜਵਾਬ ਦੇਵਾਂ ਜਾ ਕੇ? ਮੇਰੀ ਇੱਕ ਗੱਲ ਸੁਣ ਲਓ, ਫਾਇਦਾ ਕੀ ਹੋਇਆ? ਉਹਨਾਂ 'ਚ ਤੇ ਸਾਡੇ 'ਚ ਕੀ ਫਰਕ ਆ? ਉਹਨਾਂ ਕੋਲ ਚਾਰ ਪੈਸੇ ਸੀ, ਉਹ ਮੈਨੂੰ ਗੱਲਾਂ ਕਰਦੇ ਸੀ। ਮੈਂ ਨਹੀਂ ਚਾਹੁੰਦੀ ਜੇ ਪਰਮਾਤਮਾ ਨੇ ਅੱਜ ਚਾਰ ਪੈਸੇ ਦਿੱਤੇ ਆ ਤੇ ਮੈਂ ਗੱਲਾਂ ਕਰਾਂ।
ਹੂੰ
ਮੈਂ ਕਿ ਸ਼ੁਕਰ ਕਰਦੀ ਆ ਪਰਮਾਤਮਾ ਦਾ ਕਿ ਮੇਰਾ ਸਭ ਕੁਝ ਠੀਕ ਹੋਇਆ ਵਾ। ਮੈਨੂੰ ਕੀ ਲੋੜ ਹੈ ਉਹਨਾਂ ਨੂੰ ਗੱਲਾਂ ਕਰਨ ਦੀ? ਆਪੇ ਵੇਖਿਓ ਸਾਰਾ ਕੁਝ ਠੀਕ ਹੋ ਜਾਣਾ ਵਾ। ਜਿਹੜੇ ਪੈਰਾਂ ਨਾਲ ਮੈਨੂੰ ਕੱਢਿਆ ਸੀ ਨਾ ਘਰੋਂ ਬਾਹਰ, ਹੁਣ ਉਸੇ ਪੈਰਾਂ ਨਾਲ ਨਾ ਭਰਜਾਈ ਤੇ ਭਰਾ ਲੈ ਕੇ ਜਾਣਗੇ ਨਾ, ਤੇ ਮੇਰਾ ਨਾਂ ਵਟਾ ਦਿਓ।
ਹੂੰ ਮੈਂ ਤਾਂ ਕਹਿੰਦਾ ਤੇਰੇ ਵਰਗੀ ਸੋਚ ਸਾਰੀਆਂ ਜਨਾਨੀਆਂ ਦੀ ਹੋਵੇ। ਜਿੱਦਾਂ ਦੀ ਤੇਰੀ ਸੋਚ ਹੈ ਨਾ, ਸਾਰੀਆਂ ਜਨਾਨੀਆਂ ਜੇ ਇਦਾਂ ਹੀ ਸੋਚਣ ਲੱਗ ਪੈਣ ਨਾ, ਪਰਮਾਤਮਾ ਦੀ ਮਿਹਰ ਬੜੀ ਹੁੰਦੀ ਹੈ। ਇਹ ਮੈਂ ਵੇਖ ਲਿਆ ਵਾ ਅੱਜ। ਤੇ ਪਰ ਮੇਰੀ ਗੱਲ ਸੁਣ, ਆਪਾਂ ਉਹਨਾਂ ਨੂੰ ਸੱਦਣਾ ਹੀ ਸੱਦਣਾ ਹੀ, ਗੁਰਪ੍ਰੀਤ ਨੂੰ, ਸੋਨੂ ਨੂੰ ਤੇ ਤੇਰੀ ਭਰਜਾਈ ਨੂੰ।
ਉਹ ਤੇ ਗੱਲ ਸੱਦਾਂਗੇ, ਪਰ ਮੈਂ ਉਹਨਾਂ ਨੂੰ ਨੀਚਾ ਵਿਖਾਉਣ ਲਈ ਨਹੀਂ ਸੱਦਣਾ। ਸਿਰਫ ਮੈਂ ਸੱਦਣਾ ਵਾ ਕਿ ਜੇ ਤੁਸੀਂ ਕਹਿਣ ਦਿਓ ਹਾਂ ਆਉਣ ਮੇਰੇ ਘਰ, ਹੋਟਲ 'ਚ ਆਉਣ, ਵਧੀਆ ਤਰ੍ਹਾਂ ਅਰਦਾਸ ਹੁੰਦੀ ਆ, ਆਪਣੇ ਆਪਣੇ ਘਰ ਜਾਣ ਬਸ।
ਮੇਰੀ ਗੱਲ ਸੁਣ, ਮੈਂ ਵੀ ਨਹੀਂ ਕਹਿੰਦਾ ਹੁਣ ਵੀ ਤੂੰ ਉਹਨਾਂ ਨੂੰ ਨੀਚਾ ਵਿਖਾ ਜਾਂ ਨੀਵਾਂ ਵਿਖਾ, ਠੀਕ ਆ? ਪਰ ਉਹਨਾਂ ਨੂੰ ਅਸੀਂ ਆਪਣਾ ਆਪ ਤੇ ਥੋੜਾ ਬਹੁਤਾ ਵਿਖਾ ਸਕਦੇ ਹਾਂ ਨਾ, ਪਰਮਾਤਮਾ ਨੇ ਸਾਡੇ ਤੇ ਵੇਖੋ ਕਿੰਨੀ ਮਿਹਰ ਕੀਤੀ।
ਉਹ ਤੇ ਉਹਨਾਂ ਨੂੰ ਆਪੇ ਪਤਾ ਲੱਗ ਜਾਣਾ ਵਾ, ਅਸੀਂ ਕੱਲ੍ਹ ਹੀ ਵਿਖਾਉਣਾ ਵਾ। ਅਸੀਂ ਮੈਂ ਨਹੀਂ ਚਾਹੁੰਦੀ ਕਿ ਜੇ ਅੱਜ ਸਾਡੇ ਕੋਲ ਚਾਰ ਪੈਸੇ ਹੈਗੇ ਆ ਤੇ ਅਸੀਂ ਘਮੰਡ ਚ ਆ ਜਾਈਏ ਕਿ ਅਸੀਂ ਅਸੀਂ ਤੇ ਪਤਾ ਨਹੀਂ ਕੀ ਕਰ ਲੈਣਾ ਵਾ।
ਚੱਲ ਠੀਕ ਆ, ਨਹੀਂ ਘੁਮਾਣ ਜਾਂਦੇ ਬੇਬੇ, ਪਰ ਉਹਨਾਂ ਨੂੰ ਸੱਦ ਕੇ ਘਰੇ ਵਿਖਾਈਆਂ ਸਹੀ।
ਕੌਫੀ ਪੀਓ, ਠੰਡੀ ਹੋਣ ਡਈ ਆ। ਚੰਗੀ ਤਰ੍ਹਾਂ ਰਿਪੇਅਰ ਵਗੈਰਾ ਉੱਥੇ ਦੀ ਹੋ ਜੇ ਸਾਰੀ ਤੇ ਫਿਰ ਆਪਾਂ ਫੋਨ ਕਰ ਦਾਂਗੇ।
ਹੂੰ ਠੀਕ ਆ।
ਠੀਕ ਹੈ, ਮੰਮੀ ਨੂੰ ਤੇ ਮੈਂ ਹੁਣੇ ਦੱਸ ਦੂੰਗੀ ਤੇ ਬਾਕੀਆਂ ਨੂੰ ਜਦੋਂ ਬੁਲਾਉਣਾ ਵਾ ਉਦੋਂ ਹੀ ਫੋਨ ਕਰ ਦਾਂਗੇ।
ਤੇ ਮੰਮੀ ਨੂੰ ਦੱਸ ਦੋ। ਚਲੋ ਦੋ ਚਾਰ ਦਿਨਾਂ 'ਚ ਹੋ ਜਾਣਾ ਸਾਰਾ ਕੰਮ ਕੰਪਲੀਟ, ਤੇ ਫਿਰ ਨਾਲੇ ਬਾਬੇ ਦਾ ਨੇਜ ਕਰਕੇ ਤੇ ਫਿਰ ਆਪਾਂ ਦੱਸ ਦਾਂਗੇ, ਠੀਕ ਆ।
ਠੀਕ ਹੈ।
ਮੰਮੀ ਜੀ।
ਹਾਂ ਬਾਊ।
ਅੱਛਾ ਮੇਰੀ ਗੱਲ ਸੁਣੋ, ਰੋਟੀ ਪਾਣੀ ਮੈਂ ਬਣਾਤਾ ਵਾ ਤੇ ਮੈਂ ਨਾ ਦੋ ਮਿੰਟ ਆਉਣੀ ਆ।
ਤੂੰ ਕਿੱਥੇ ਪੁੱਤ ਤਿਆਰ ਤੂਰ ਹੋ ਕੇ ਸਿਰ ਸਿਰ ਤੁਰ ਪਈ ਆਂ?
ਮੰਮੀ ਜਾਣਾ ਕਿੱਥੇ ਆ, ਮੈਂ ਨਾ ਆਪਣੀ ਭਰਜਾਈ ਵੱਲ ਚੱਲੀ ਆ।
ਭਰਜਾਈ ਆ ਚੱਲੀ ਆਂ?
ਹਾਂ ਮੰਮੀ, ਉਹਨਾਂ ਨੂੰ ਥੋੜੇ ਜਿਹੇ ਪੈਸੇ ਪੁੱਛੇ ਆ, ਮੈਂ ਕਿਹਾ ਡੇਢ ਦੋ ਲੱਖ ਰੁਪਈਆ ਹੈਗਾ ਆ ਤੇ ਮੈਨੂੰ ਦੇ ਦਿਓ, ਹੌਲੀ ਹੌਲੀ ਬਾਅਦ ਚ ਮੈਂ ਕਮੇਟੀਆਂ ਪਾ ਕੇ ਤੇ ਲਾ ਦੂੰਗੀ।
ਉੱਥੇ ਪੁੱਤ ਕੀ ਕੰਮ ਈ?
ਪਤਾ ਕੀ ਆ ਮੰਮੀ, ਕਿੱਟੀ ਦੇ ਪੈਸੇ ਪੰਜ ਲੱਖ ਦੇਣ ਵਾਲਾ ਵਾ। ਹੁਣ ਤੁਸੀਂ ਆਪਣੀਆਂ ਟੂੰਬਾਂ ਤੇ ਕਹਿਣ ਡੇ ਜੇ, ਤੇ ਟੂੰਬਾਂ ਕਿਤੇ ਕਿੰਨੇ ਕੁ ਦੀਆਂ ਹੋ ਜਾਣੀਆਂ ਵਾ? ਆਪਾਂ ਨੂੰ ਪੈਸੇ ਥੋੜੇ ਬਹੁਤੇ ਹੱਥ 'ਚ ਰੱਖਣੇ ਪੈਣੇ ਆ, ਉਧਰ ਦੇਣੇ ਹੀ ਪੈਣੇ ਆ ਜਿੱਥੇ ਜਿੱਥੇ ਲੋੜ ਪਈ। ਉਧਰੋਂ ਇਹਨਾਂ ਨੇ ਕਰਜ਼ਾ ਲਾਉਣਾ ਵਾ ਸਾਰਾ। ਪਤਾ ਨਹੀਂ ਸਵੇਰ ਦੇ ਗੱਡੀ ਲੈ ਕੇ ਗਏ, ਇਹ ਵੀ ਨਹੀਂ ਵਾਪਸ ਆਏ ਹੈਗੇ। ਮੈਨੂੰ ਇਹ ਹੀ ਵੀ ਮੈਨੂੰ ਉੱਥੋਂ ਤੱਕ ਛੱਡ ਦਿੰਦੇ, ਤੇ ਆਏ ਹੀ ਨਹੀਂ, ਪਤਾ ਨਹੀਂ ਕਿੱਧਰ ਗਏ ਆ।
ਬਹਿ ਜਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਪੁੱਤ। ਕਿੱਟੀ ਨੇ ਵੀ ਆਉਣਾ ਨਾ, ਕਿੱਟੀ ਦਾ ਮੈਂ ਆਪਣਾ ਸੋਨਾ ਦੇ ਦਿੱਤਾ ਨਾ, ਜਿੰਨੇ ਹੋਣਗੇ ਪੁੱਤ ਅਸੀਂ ਆਪੇ ਇੰਤਜ਼ਾਮ ਕਰਾਂਗੇ ਬਾਕੀ ਦਾ ਵੀ। ਤੇ ਰਹੀ ਗੱਲ ਆਪਣੀਆਂ ਕਿਸ਼ਤਾਂ ਦੀ, ਪੁੱਤ ਪੇਕਿਆਂ ਨੂੰ ਨਹੀਂ ਜਾਣਾ ਪੈਸੇ ਲੈਣ, ਭਰਜਾਈ ਕੋ ਪੈਸੇ ਲੈਣ ਨਹੀਂ ਜਾਣਾ। ਸੁਣ ਮੇਰੀ ਗੱਲ ਪੁੱਤ, ਅੱਜ ਤੇ ਤੈਨੂੰ ਮਦਦ ਦੇ ਦੂਗੀ, ਤੂੰ ਮੰਗੇਗੀ ਜਾ ਕੇ, ਆਖੇਗੀ ਆਹ ਵਾ ਇਸ ਤਰ੍ਹਾਂ ਵਾ, ਤੇ ਭਲਕੇ ਪੁੱਤ ਉਹਨੇ ਤੈਨੂੰ ਮਿਹਣੇ ਦੇਣੇ ਆ ਤੇ ਕੰਮ ਤੇ ਏਡਾ ਬੜਾ ਖੜਾ ਕਰ ਲਿਆ ਤੇ ਕਿਸ਼ਤਾਂ ਲੈਣ ਹੁਣ ਸਾਡੇ ਕੋਲ ਤੁਰੀ ਫਿਰਦੀ ਆ। ਸਮਝੀ ਨਾ ਮੇਰੀ ਗੱਲ ਪੁੱਤ? ਜੋ ਕੁਛ ਵੀ ਆਪਾਂ ਕਰਨਾ ਨਾ, ਆਪਾਂ ਘਰੇ ਹੀ ਕਰਨਾ ਵਾ, ਜਿਸ ਤਰ੍ਹਾਂ ਵੀ ਅਰੇਂਜਮੈਂਟ ਹੋਇਆ। ਭਰਜਾਈ ਕੋ ਪੈਸੇ ਲੈਣ ਨਹੀਂ ਜਾਣਾ।
ਇਹ ਮਿਹਣਾ ਬਣ ਜਾਂਦਾ ਭਲਕੇ।
ਪਰ ਮੰਮੀ, ਜੇ ਮੈਂ ਭਰਜਾਈ ਕੋ ਹੈਲਪ ਨਹੀਂ ਮੰਗੂੰਗੀ ਤੇ ਆਪਾਂ ਕੀ ਕਰਾਂਗੇ? ਕਿੱਥੋਂ ਇੰਨਾ ਕਰਜ਼ਾ ਚੁਕਾਵਾਂਗੇ? ਤੁਹਾਨੂੰ ਪਤਾ ਕਿਸ਼ਤਾਂ ਤੇ ਟੁੱਟੀਆਂ ਪਈਆਂ ਵਾ, ਉੱਥੇ ਤੇ ਵਿਆਜ ਨੂੰ ਵਿਆਜ ਲੈ ਕੇ ਪਤਾ ਨਹੀਂ ਕਿੰਨੀ ਰਕਮ ਬਣੀ ਪਈ ਆ। ਇਹ ਵੀ ਕਲਪਣ ਡਏ ਸੀ ਰਾਤ, ਇੰਨੀ ਕਲੇਸ਼ ਹੋਈ ਰਾਤੀ ਸਾਡੀ। ਤੇ ਹੁਣ ਮੈਂ ਸੋਚਿਆ ਵੀ ਚੱਲ ਹੋਰ ਕਿਤੋਂ ਨਹੀਂ ਤੇ ਚੱਲ ਭਰਜਾਈ ਨੂੰ ਪੁੱਛਦੀ ਆ।
ਵੇਖ ਪੁੱਤ, ਤੈਨੂੰ ਮੈਂ ਦੱਸਦੀ ਆ, ਰਣਜੀਤ ਦਾ ਆਇਆ ਸੀ ਫੋਨ, ਉਹ ਤੇ ਆਪ ਇੰਨਾ ਕਲਪਿਆ ਕਿਤੇ, ਉਹਨੇ ਤੇਰਾ ਫੋਨ ਕੀ ਚੁੱਕਣਾ ਸੀ? ਉਹਨੇ ਤੇ ਭੈਣਾ ਮੈਨੂੰ ਇਹ ਦੱਸਿਆ ਵਾ ਵੀ ਮੈਨੂੰ ਇੰਨੀ ਟੈਨਸ਼ਨ ਹੈ, ਮੈਂ ਤੇ ਗੱਡੀ ਵੇਚਤੀ ਆ।
ਗੱਡੀ ਵੇਚਤੀ? ਮੰਮੀ ਕਾਹਦੇ ਵਾਸਤੇ?
ਤੇ ਭੈਣਾ ਕਿਸ਼ਤ ਲਾਉਣ ਵਾਸਤੇ।
ਮੰਮੀ ਮਸਾਂ ਤੇ ਗੱਡੀ ਲਈ ਸੀ ਉਹਨਾਂ ਨੇ, ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿੰਨੇ ਦੀ ਵੇਚਤੀ?
ਦੋ ਲੱਖ ਦੀ।
ਹਾਏ ਰੱਬਾ, ਮੰਮੀ ਗੱਡੀ ਸਾਡੀ ਦੋ ਲੱਖ ਦੀ ਸੀ, ਕਿੰਨੀ ਮਹਿੰਗੀ ਅਸੀਂ ਗੱਡੀ ਲਈ ਆ ਤੇ ਮਸਾਂ ਉਹਦੀਆਂ ਕਿਸ਼ਤਾਂ ਤਾਰੀਆਂ ਵਾ।
ਪੁੱਤ ਹੈ ਤੇ ਦੋ ਲੱਖ ਦੀ ਨਹੀਂ ਸੀ, ਪਰ ਮਜਬੂਰੀ, ਕਿਹਦੇ ਅੱਗੇ ਹੱਥ ਡਾਉਂਦਾ ਵੀ ਮੈਨੂੰ ਪੈਸੇ ਦਿਓ ਮੈਂ ਕਿਸ਼ਤ ਲਾਉਣੀ ਆ। ਸਮਝਦੀ ਨਾ ਮੇਰੀ ਗੱਲ?
ਮੰਮੀ ਇਹ ਕੀ ਹੋ ਗਿਆ ਵਾ? ਕੀ ਕੀ ਕਰੀਏ ਆਪਾਂ? ਸਾਡਾ ਤਾਂ ਸਾਰਾ ਕੁਝ ਵਿਕ ਚੱਲਿਆ ਵਾ ਬੈਂਕ ਦੇ ਲੋਨ ਦੇ ਆਧਾਰ ਤੇ।
ਵੇਖ ਪੁੱਤ, ਤੁਹਾਨੂੰ ਮੈਂ ਸਮਝਾਉਣੀ ਹੁੰਦੀ ਹਾਂ।
ਇੰਨਾ ਸਾਨੂੰ ਥੱਲੇ ਲਾਤਾ ਗੁਰਪ੍ਰੀਤ ਨੇ, ਕੋਈ ਗੱਲ ਨਹੀਂ ਕਰਨ ਵਾਲੀ। ਮੈਨੂੰ ਤਾਂ ਗੁੱਸਾ ਚੜਨ ਦਿਆ ਆ ਕਿ ਮੈਂ ਘਰ ਜਾ ਕੇ ਕਰੀ ਪੁੱਛਾਂ ਵੀ ਕੀ ਕਸੂਰ ਸੀ ਮੇਰਾ।
ਅੱਗੇ ਪੁੱਛ ਕੇ ਆਈ ਆ, ਅੱਗੇ ਸਿਰ ਮੂੰਹ ਕੋਈ ਦਿੱਤਾ ਉਹਨੇ? ਸਗੋਂ ਉਹਨੇ ਕਿੱਟੀ ਦਾ ਦੱਸਤਾ ਵੀ ਉਹਦੀ, ਉਹਨੇ ਦੱਸਤਾ ਮੇਰੀ ਵੀ ਖਾ ਗਈ ਆ। ਕੀ ਪੁੱਛੇਂਗੀ ਉਹਨੂੰ? ਪੁੱਤ ਮੇਰੀ ਸੁਣ ਗੱਲ, ਤੁਹਾਨੂੰ ਮੈਂ ਸਮਝਾਉਣੀ ਹੁੰਦੀ ਹਾਂ ਵੀ ਪੁੱਤ ਹਿਸਾਬ ਨਾਲ ਚੱਲੋ, ਆਦਮੀ ਦੀ ਕਮਾਈ ਹਿਸਾਬ ਨਾਲ ਵਰਤ। ਜੇ ਤੇਰੇ ਹੱਥ ਤੇ ਲਿਆ ਕੇ ਧਰਦਾ ਸੀ, ਤੂੰ ਹਿਸਾਬ ਨਾਲ ਤੁਰਦੀ। ਕੋਈ ਕਰਜ਼ਾ ਨਹੀਂ ਚੜ੍ਹਨਾ, ਕੋਈ ਕਿਸ਼ਤ ਨਹੀਂ ਟੁੱਟਣੀ। ਤੂੰ ਉਹਦੇ ਮਗਰ ਲੱਗ ਕੇ ਤੇ ਤੂੰ ਜਾਲ ਘੱਤਿਆ। ਪੁੱਤ ਮੇਰੀ ਸੁਣ ਗੱਲ, ਇੱਕ ਆਦਮੀ ਕਮਾਉਂਦਾ ਜਨਾਨੀ ਦੇ ਹੱਥ ਤੇ ਲਿਆ ਕੇ ਪੈਸੇ ਧਰਦਾ ਵਾ। ਉਹ ਜਨਾਨੀ ਨੂੰ ਸਮਝ ਆਉਣੀ ਚਾਹੀਦੀ ਆ ਵੀ ਮੈਂ ਕਿੱਥੇ ਕਿੱਥੇ ਵਰਤਾਂ, ਕਿਸ ਤਰ੍ਹਾਂ ਵਰਤਾਂ, ਸਮਝਦਾਰੀ ਨਾਲ। ਪੁੱਤ ਵੇਖ, ਹੁਣ ਮੇਰੀ ਉਹ ਮਾਮੇ ਦੀ ਨੂੰਹ ਹੀ ਆ, ਉਹਦਾ ਘਰ ਵਾਲਾ ਕਮਾ ਕੇ ਲਿਆਉਂਦਾ, ਪੈਸੇ ਹੱਥ ਤੇ ਧਰਦਾ ਉਹਦੇ ਤੇ। ਉਹਨੇ ਆਪ ਉਹਨੇ ਰੱਖਣੇ ਆ ਜਿੰਨਾ ਉਹਨੇ ਖਰਚਾ ਆਪਣੇ ਮਹੀਨੇ ਦਾ ਕਰਨਾ, ਕੋਈ ਤੇਲ ਪਾਣੀ ਪਵਾਉਣਾ, ਕੋਈ ਖਾਣ ਪੀਣ ਨੂੰ, ਚਲੋ ਜਿਸ ਤਰ੍ਹਾਂ ਵੀ ਆ। ਉਸ ਜਨਾਨੀ ਨੇ ਪੁੱਤ ਨਾਲੇ ਬੱਚੇ ਪੜ੍ਹਾਉਣ ਡਈ ਆ ਆਪਣੇ, ਸੌਦਾ ਪੱਤਾ ਕਰਦਾ, ਕੋਈ ਬਿਜਲੀ ਦਾ ਬਿੱਲ, ਕੋਈ ਵੀ ਤੂੰ ਲਾ ਲਾ ਲੀੜਾ ਕੱਪੜਾ ਜੋ ਵੀ ਆ ਨਾ, ਉਹਨੇ ਆਪ ਲਿਆਉਣਾ ਵਾ ਉਹਨਾਂ ਪੈਸਿਆਂ ਚੋਂ। ਇੱਥੋਂ ਤੱਕ ਪੁੱਤ ਨੇ ਗੁੰਜਾਇਸ਼ ਕੱਢ ਕੱਢ ਕੇ ਕਮੇਟੀਆਂ ਪਾਈਆਂ, ਕਮੇਟੀਆਂ ਪਾਈਆਂ, ਨਾਲ ਉਹਨੇ ਵਿਆਜੀ ਪੈਸੇ ਦਿੱਤੇ ਆ। ਭੈਣਾ ਉਹਨੇ ਤੇ ਆਂਦੇ ਦੁਕਾਨਾਂ ਹੀ ਬੜੀਆਂ ਲੈ ਲਈਆਂ ਵਾ, ਪਲਾਟ ਖਰੀਦੇ ਭੈਣਾ ਉਹਨੇ। ਵੇਖ ਕਿੱਡੀ ਸਮਝ ਵਾਲੀ ਜਨਾਨੀ ਆ, ਆਪਣੇ ਆਦਮੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਨ ਡਈ ਆ। ਪੁੱਤ ਫਿਰ ਉਹਨਾਂ ਧੋਖਾ ਨਹੀਂ ਖਾਧਾ। ਇਹ ਇੱਕ ਆਪਣਾ ਘਰ ਆ ਪੁੱਤ, ਤੂੰ ਉਹਦੇ ਕੁੜੀ ਦੇ ਮਗਰ ਲੱਗ ਕੇ ਤੇ ਆਪਣਾ ਵੇਖ ਕੀ ਕੁਛ ਕਰ ਲਿਆ।
ਹੁਣ ਤੇ ਪੁੱਤ ਆਪਾਂ ਨੂੰ ਹੌਲੀ ਹੌਲੀ ਸੰਭਲਣਾ ਪੈਣਾ, ਕਿਸ ਤਰ੍ਹਾਂ ਦੇਣੇ, ਕਿਸ ਤਰ੍ਹਾਂ ਲੈਣੇ, ਆਪਾਂ ਨੂੰ ਦੇਣੇ ਪੈਣੇ ਆ, ਨਾ ਕਿ ਆਪਾਂ ਭਰਜਾਈ ਕੋ ਫੜ ਕੇ ਪੈਸੇ ਦੇਣੇ ਆ। ਘਰ 'ਚ ਬਹਿ ਕੇ ਸਲਾਹ ਕਰੋ ਕਿਸ ਤਰ੍ਹਾਂ ਲਾਉਣੇ ਆ। ਹੁਣ ਉਹਨੇ ਗੱਡੀ ਵੇਚੀ ਆ, ਕੁਛ ਤੇਰਾ ਗਹਿਣਾ ਪੁੱਤ, ਕੁਛ ਮੇਰਾ ਮੈਂ ਦਿੱਤਾ, ਆਪਣੇ ਲਾਵਾਂਗੇ, ਕਿੱਟੀ ਦੇ ਪੈਸੇ ਦੇਵਾਂਗੇ। ਅਗਲੀ ਤੇ ਆਣ ਕੇ ਆਪਣਾ ਸਿਰ ਪਾੜੂਗੀ ਅਗਲੀ, ਉਹਨੇ ਤੇ ਮੂੰਹ ਮੱਥਾ ਨਹੀਂ ਫੜਾਉਣਾ ਵੀ ਮੈਂ ਕਿਸ ਤਰ੍ਹਾਂ ਟੁੱਟ ਟੁੱਟ ਪੈਂਦੀ ਆ। ਉਹ ਆਪਾਂ ਨੂੰ ਪੁੱਤ ਦੇਣੇ ਪੈਣੇ ਆ।
ਮੰਮੀ
ਗਾਂ ਗਾਂਹ ਅਕਲ ਦੀ ਗੱਲ ਇਹ ਆ ਪੁੱਤ, ਜਦੋਂ ਤੈਨੂੰ ਲਿਆ ਕੇ ਪੈਸੇ, ਜਿਹੜੀ ਗੱਲ ਹੋ ਗਈ ਕੋਈ ਗੱਲ ਨਹੀਂ, ਗਾੜੀ ਲਿਆ ਕੇ ਤੈਨੂੰ ਪੈਸੇ ਫੜਾਉਂਦਾ, ਤੂੰ ਆਪਣੀ ਸਮਝਦਾਰੀ ਤੋਂ ਕੰਮ ਲੈ ਵੀ ਕਿੱਥੇ ਕੀ ਖਰਚ ਕਰਨਾ। ਇਹ ਨਹੀਂ ਵੀ ਤੂੰ ਚਾਦਰਾਂ ਲੈ ਆ, ਸਰਾਣੇ ਲੈ ਆ।
ਮੰਮੀ, ਮੈਨੂੰ ਸਮਝ ਨਹੀਂ ਲੱਗਣ ਦੀ ਕਿ ਮੈਂ ਕਿੰਨੀਆਂ ਗਲਤੀਆਂ ਕਰਦੀ ਰਹੀ ਹਾਂ। ਸਾਡੇ ਘਰ ਦਾ ਕੁਝ ਰਹਿ ਹੀ ਨਹੀਂ ਗਿਆ। ਤੁਹਾਡੀ ਗੱਲ ਸਹੀ ਆ ਮੰਮੀ, ਜਿਹੜੀਆਂ ਨੂੰਹਾਂ ਸਮਝਦਾਰੀ ਨਾਲ ਚੱਲਦੀਆਂ ਨਾ, ਉਹ ਸਾਰਾ ਕੁਝ ਬਣਾ ਲੈਂਦੀਆਂ ਵਾ, ਭਾਵੇਂ ਥੋੜਾ ਥੋੜਾ ਜੋੜ ਕੇ ਬਣਾਉਣ। ਪਰ ਜਿਹੜੀਆਂ ਮੇਰੇ ਵਰਗੀਆਂ ਹੁੰਦੀਆਂ ਨਾ, ਉਹ ਬਣਿਆ ਬਣਾਇਆ ਵੀ ਗਵਾ ਲੈਂਦੀਆਂ ਵਾ। ਜਦੋਂ ਮੈਨੂੰ ਪਤਾ ਸੀ ਕਿ ਮੇਰੇ ਘਰ ਵਾਲੇ ਨੇ ਇੰਨਾ ਕਰਜ਼ਾ ਚੁੱਕਿਆ ਵਾ ਤੇ ਉਹ ਕੰਮ ਵਧਾਉਣਾ ਚਾਹੁੰਦਾ ਵਾ, ਪਰ ਮੰਮੀ ਮੈਂ ਆਪਣੀ ਜਗ੍ਹਾ ਸਹੀ ਸੀ। ਮੈਂ ਤੇ ਕਿੱਟੀਆਂ ਪਾਈਆਂ ਸੀ ਕਿ ਚੱਲ ਮੈਂ ਇਹਨਾਂ ਨੂੰ ਰਕਮ ਦਊਂਗੀ ਤੇ ਇਹਨਾਂ ਦਾ ਥੋੜਾ ਬੈਂਕ ਦਾ ਕਰਜ਼ਾ ਉਤਰੂਗਾ, ਪਰ ਮੈਨੂੰ ਨਹੀਂ ਪਤਾ ਸੀ ਕਿ ਗੁਰਪ੍ਰੀਤ ਮੇਰੇ ਨਾਲ ਇਦਾਂ ਕਰੂਗੀ। ਪਰ ਮੰਮੀ ਠੀਕ ਆ, ਤੁਸੀਂ ਸਹੀ ਕਹਿਣ ਡਏ ਹੋ ਕਿ ਮੈਂ ਇੰਨੇ ਗਲਤ ਖਰਚੇ ਕਰਦੀ ਰਹੀ ਹਾਂ ਫਾਲਤੂ, ਉਹ ਨਹੀਂ ਸੀ ਮੈਨੂੰ ਕਰਨੇ ਚਾਹੀਦੇ। ਮੈਨੂੰ ਇੱਕ ਇੱਕ ਪੈਸਾ ਜੋੜਨਾ ਚਾਹੀਦਾ ਸੀ।
ਚਲ ਕੋਈ ਨਹੀਂ ਪੁੱਤ, ਗਲਤੀ ਇਨਸਾਨ ਕੋ ਹੁੰਦੀ ਆ। ਜਿਹੜਾ ਗਲਤੀ ਕਰਕੇ ਸਮਝ ਜੇ ਨਾ, ਉਹਨੂੰ ਗਲਤੀ ਨਹੀਂ ਆਂਦੇ। ਪੁੱਤ ਤੂੰ ਫਿਕਰ ਨਾ ਕਰ, ਡੁੱਲੇ ਬੇਰਾਂ ਦਾ ਕੱਖ ਨਹੀਂ ਵਿਗੜਿਆ। ਆਪਾਂ ਸੋਚ ਸਮਝ ਕੇ ਤੁਰਾਂਗੇ ਲਾ ਕੇ ਗਾੜੀ। ਆਪਾਂ ਪੁੱਤ ਇਹੋ ਜਿਹਾ ਫਾਲਤੂ ਕੋਈ ਖਰਚ ਨਹੀਂ ਕਰਨਾ। ਮੈਨੂੰ ਪਤਾ ਤੂੰ ਸਿਆਣੀ ਆ, ਤੂੰ ਮੂਰਖ ਬਣ ਗਈ ਉਹਦੇ ਮਗਰ ਲੱਗ ਕੇ। ਤੈਨੂੰ ਮੈਂ ਬੜਾ ਸਮਝਾਇਆ ਸੀ ਵੀ ਉਹ ਕੁੜੀ ਨੇ ਇੱਥੋਂ ਤੱਕ ਮੇਰੀ ਕੁੜੀ ਨਹੀਂ, ਹੋਰ ਕਿਸੇ ਦੇ ਮਗਰ ਵੀ ਨਹੀਂ ਲੱਗਣਾ। ਇੱਥੋਂ ਤੱਕ ਪੈਸੇ ਫੜਾਉਣੇ, ਕਿਸੇ ਦੇ ਮਗਰ ਨਹੀਂ ਲੱਗਣਾ, ਆ ਲਈਏ ਆ ਲਈਏ। ਆਪਣੀ ਸਮਝਦਾਰੀ ਤੋਂ ਕੰਮ ਲੈਣਾ ਪੁੱਤ, ਉਹਦੇ ਨਾਲ ਮੋਢਾ ਨਾਲ ਮੋਢਾ ਲਾ ਕੇ। ਕੋਈ ਗੱਲ ਨਹੀਂ, ਜਿਹੜੀਆਂ ਕੀਤੀਆਂ ਭੁੱਲ ਜਾਂਦੀਆਂ ਹੁੰਦੀਆਂ। ਜਦੋਂ ਆਪਾਂ ਗਲਤੀ ਮੰਨ ਲਈਏ, ਸਮਝ ਕਰ ਲਈਏ ਨਾ, ਮੁੜ ਕੇ ਗਲਤੀ ਨਾ ਕਰੀਏ, ਉਹਨੂੰ ਗਲਤੀ ਨਹੀਂ ਆਂਦੇ ਫਿਰ। ਠੀਕ ਆ, ਅਜੇ ਕੁਛ ਨਹੀਂ ਵਿਗੜਿਆ।
ਮੰਮੀ ਵਿਗੜਿਆ ਕਿਉਂ ਨਹੀਂ ਹੈ? ਬਹੁਤ ਕੁਝ ਵਿਗੜ ਗਿਆ ਹੈ। ਤੁਹਾਨੂੰ ਪਤਾ ਉਹਨਾਂ ਨੇ ਕਿੰਨੀ ਰੀਝ ਨਾਲ ਗੱਡੀ ਲਈ ਸੀ, ਕਿੰਨਾ ਉਹਨਾਂ ਦਾ ਮੂਡ ਅਪਸੈਟ ਹੋਊਗਾ ਕਿ ਅੱਜ ਗੱਡੀ ਵੇਚ ਆਏ ਆ ਦੋ ਲੱਖ 'ਚ, ਹੁਣ ਕਾਹਦੇ ਤੇ ਆਉਣ ਡਏ ਹੋਣਗੇ, ਕਾਹਦੇ ਤੇ ਕੰਮ ਤੇ ਜਾਇਆ ਕਰਨਗੇ। ਉੱਤੋਂ ਇੰਨੀ ਗਰਮੀ ਪੈਣ ਡਈ ਹੈ, ਮਸਾਂ ਚੀਜ਼ ਬਣਦੀ ਹੈ ਘਰ ਦੀ। ਮੇਰੇ ਕਰਕੇ ਕੀ ਕੀ ਹੋ ਗਿਆ ਮੰਮੀ।
ਕੋਈ ਨਹੀਂ ਪੁੱਤ, ਤੈਨੂੰ ਇੰਨਾ ਹੀ ਆ ਵੀ ਪਛਤਾਵਾ ਆਪਣੀ ਗੱਲ ਤੇ ਹੋਇਆ। ਗੱਲ ਤੂੰ ਸਮਝ ਜਾਏਂਗੀ ਗਾੜੀ ਵੀ ਮੈਂ ਹਿਸਾਬ ਨਾਲ ਤੁਰਨਾ, ਮੈਂ ਵੀ ਲੋਕਾਂ ਵਾਂਗੂ ਆਪਣਾ ਘਰ ਬਣਾਉਣਾ, ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਨਾ, ਕੋਈ ਚੀਜ਼ ਖਰੀਦਣੀ ਆ, ਨਾ ਕਿ ਆਪਾਂ ਕਿੱਟੀਆਂ 'ਚ ਜਾ ਜਾ ਕੇ ਪੈਸੇ ਖਰਾਬ ਕਰਨੇ ਆ। ਪੁੱਤ ਤੂੰ ਤੇ ਚੰਗੀ ਹੋਣੇ, ਤੈਨੂੰ ਵਿਗਾੜਿਆ। ਕੋਈ ਗੱਲ ਨਹੀਂ, ਸਮਝਦਾਰੀ ਤੋਂ ਕੰਮ ਲਓ। ਐਤਕੀ ਆਪਾਂ ਸਾਂਭਾਂਗੇ ਕੰਮ, ਗਾੜੀ ਇਹੋ ਜਿਹੀ ਗਲਤੀ ਨਹੀਂ ਕਰਨੀ ਪੁੱਤ। ਆਪਾਂ ਫੇਰ ਗੱਡੀ ਲਵਾਂਗੇ, ਵੇਖੀ ਇਹਦੋਂ ਵੀ ਵੱਡੀ ਲਵਾਂਗੇ। ਆਪਾਂ ਕਿਤੇ ਏਡੇ ਰੱਬ ਦੇ ਮਾਂਹ ਨਹੀਂ ਮਾਰੇ ਵੀ ਜੇ ਆਪਣੇ ਕੋਲ ਇੱਕ ਵਾਰ ਗਲਤੀ ਹੋ ਗਈ ਤੇ ਬਾਅਦ ਚ ਗਲਤੀਆਂ ਹੀ ਕਰਾਂਗੇ ਆਪਾਂ।
ਠੀਕ ਹੈ ਮੰਮੀ ਜੀ, ਤੁਸੀਂ ਬਹੁਤ ਚੰਗੇ ਹੋ ਜੋ ਮੈਨੂੰ ਅਜੇ ਵੀ ਸਮਝਾਉਣ ਡੇ ਹੋ। ਹੋਰ ਕੋਈ ਸੱਸ ਹੁੰਦੀ ਤੇ ਪਤਾ ਨਹੀਂ ਕੀ ਕੁਝ ਬੁਰਾ ਭਲਾ ਬੋਲਦੀ, ਪਰ ਤੁਸੀਂ ਹਮੇਸ਼ਾ ਮੇਰਾ ਸਾਥ ਦਿੱਤਾ ਵਾ, ਕੱਲ੍ਹ ਵੀ ਦਿੱਤਾ ਤੇ ਅੱਜ ਵੀ ਦਿੱਤਾ ਆ ਤੇ ਆਉਣ ਵਾਲੇ ਸਮੇਂ 'ਚ ਵੀ ਦੋਗੇ। ਤੁਹਾਡੇ ਵਰਗੀਆਂ ਸੱਸਾਂ ਘਰ ਘਰ ਹੋਣ। ਮੰਮੀ, ਵਿਮਲ ਦੀਦੀ ਦਾ ਫੋਨ ਆਇਆ ਸੀ, ਉਹ ਕੀ ਕਹਿਣ ਡੇ ਸੀ, ਕੀ ਲੈ ਲਿਆ ਆਪਾਂ, ਕਾਹਦੀ ਵਧਾਈ ਦੇਣ ਡੇ ਸੀ ਤੁਸੀਂ?
ਨੀ ਭੈਣਾ, ਉਹਨਾਂ ਤੇ ਹੋਟਲ ਲੈ ਲਿਆ ਈ।
ਹੈਂ?
ਅੱਗੇ ਬੁਟੀਕ ਲਈ, ਹੁਣ ਹੋਟਲ ਲੈ ਲਿਆ। ਵੇ ਵੇਖ ਲੈ ਪੁੱਤ, ਥੋੜੇ ਥੋੜੇ ਤੋਂ ਤੁਰੀ ਆ ਨਾ, ਸੰਭਲ ਕੇ ਤੁਰੀ ਆ ਤੇ ਵੇਖ ਲੈ ਕਿੱਥੋਂ ਦੀ ਕਿੱਥੋਂ ਤੱਕ ਪਹੁੰਚਿਆ।
ਸੱਚੀ ਮੰਮੀ?
ਤੇ ਮੈਂ ਨਹੀਂ ਹੈ ਨਾ, ਵਿਮਲ ਨਹੀਂ ਮਾੜੀ ਪੁੱਤ, ਕਿਸਮਤ ਹੁੰਦੀ ਆ, ਕਿਸੇ ਵੇਲੇ ਬੰਦੇ ਦੀ ਖਰਾਬ ਹੁੰਦੀ ਆ। ਵੇਖਿਆ ਅੱਜ ਚਮਕਦੀ ਹੈ ਨਾ ਕਿਸਮਤ, ਕਮਾਈ ਕੀਤੀ, ਮਿਹਨਤ ਨਾਲ ਵਰ- ਮਿਹਨਤ ਕੀਤੀ, ਵਰਤਿਆ ਹਿਸਾਬ ਨਾਲ, ਵੇਖ ਲੈ ਕਿੱਥੋਂ ਦੇ ਕਿੱਥੋਂ ਤੱਕ। ਆਪਾਂ ਕਿਸੇ ਦਿਨ ਜਾਵਾਂਗੇ ਪੁੱਤ, ਵਿਮਲ ਨੂੰ ਵਧਾਈ ਦੇ ਕੇ ਆਵਾਂਗੇ ਨਾਲੇ।
ਨਹੀਂ ਨਹੀਂ ਮੰਮੀ, ਹੋਟਲ ਦੇ ਪਾਠ ਵੀ ਕਰਾਉਣਗੇ, ਆਪਾਂ ਉਸ ਦਿਨ ਜਾਵਾਂਗੇ ਮੰਮੀ, ਵੇਖ ਕੇ ਆਵਾਂਗੇ, ਸੱਦਣਗੇ ਨਾ ਸਾਨੂੰ ਵੀ।
ਨਹੀਂ ਸੱਦਣਗੇ ਪੁੱਤ, ਵਿਮਲ ਨਹੀਂ ਇਸ ਤਰ੍ਹਾਂ ਦੀ, ਆਪਣੇ ਕੋ ਗਲਤੀ ਹੋ ਜਾਂਦੀ ਆ, ਵਿਮਲ ਕੋ ਕਦੀ ਗਲਤੀ ਨਹੀਂ ਹੁੰਦੀ। ਸੱਦਣਗੇ ਪੁੱਤ, ਆਪਾਂ ਜਾਵਾਂਗੇ, ਵੇਖ ਕੇ ਆਵਾਂਗੇ। ਵੇਖੀ ਉਹਨੂੰ ਗੁਰਪ੍ਰੀਤ ਨੂੰ ਵੀ ਸੱਦੂਗੀ, ਉਹ ਵੀ ਵੇਖ ਕੇ ਆਊਗੀ ਵੀ ਹੁਣ ਇਹ ਕਿੱਥੋਂ ਤੱਕ ਜਿਹੜੀ ਵੇ ਵੇ ਐ ਐ ਕਰਦੀ ਸੀ ਤੇ ਵੇਖੀ ਹੁਣ ਵੀ ਮੇਰੀ ਭੈਣ ਦਾ ਕਿੰਨਾ ਕੰਮ ਚੜਿਆ। ਪੁੱਤ ਸਿਆਣਪ ਇਹਨੂੰ ਹੀ ਆਂਦੇ ਆ, ਸੰਭਲ ਕੇ ਵਰਤੋਂ, ਭਾਵੇਂ ਦਿਹਾੜੀਆਂ ਕੀਤੀਆਂ, ਭਾਵੇਂ ਕੁਛ ਕੀਤਾ, ਅੱਜ ਵੇਖ ਕਿੱਥੋਂ ਤੱਕ ਹੋ ਗਏ ਆ। ਕੋਈ ਗੱਲ ਨਹੀਂ, ਮੈਨੂੰ ਪਤਾ ਵਾ ਤੂੰ ਵੀ ਬੜੀ ਪੁੱਤ ਸਿਆਣੀ ਆ, ਗਲਤੀ ਤੇਰੇ ਕੋ ਵੀ ਹੋਈ ਆ, ਕੋਈ ਗੱਲ ਨਹੀਂ, ਗਲਤੀ ਹੋਈ ਆ ਨਾ, ਆਪਾਂ ਸੰਭਲ ਗਏ ਆ।
ਚਲੋ ਮੰਮੀ ਠੀਕ ਹੈ, ਮੈਂ ਫਿਰ ਭਰਜਾਈ ਕੋ ਨਾ ਜਾਵਾਂ ਮੰਮੀ?
ਫਿਕਰ ਨਾ ਪੁੱਤ ਕਰ ਤੂੰ। ਨਹੀਂ ਨਹੀਂ, ਭਰਜਾਈ ਕੋ ਨਹੀਂ ਜਾਣਾ ਪੁੱਤ, ਆਪਾਂ ਘਰੇ ਹੀ ਕਰਾਂਗੇ ਅਰੇਂਜਮੈਂਟ। ਪੁੱਤ ਮੁੜ ਕੇ ਮਿਹਣਾ ਬਣ ਜਾਂਦਾ ਵਾ।
ਠੀਕ ਹੈ ਮੰਮੀ, ਇਹ ਵੀ ਆਉਂਦੇ ਹੋਣੇ, ਮੈਂ ਰੋਟੀ ਪਾਣੀ ਬਣਾਵਾਂ, ਅੱਗੇ ਕਲਪੇ ਹੋਣੇ ਆ, ਬਾਅਦ ਚ ਗੁੱਸਾ ਮੇਰੇ ਤੇ ਕੱਢਣਗੇ।
ਕੋਈ ਨਹੀਂ, ਬਣਾ ਪੁੱਤ ਤੂੰ।
ਮੰਮੀ, ਜੇ ਮੈਨੂੰ ਗੁੱਸੇ ਹੋਣਗੇ ਨਾ ਕਿਸੇ ਗੱਲੋਂ, ਅੱਜ ਉਹਨਾਂ ਦੀ ਗੱਡੀ ਵਿਕ ਗਈ ਆ, ਤੁਹਾਨੂੰ ਪਤਾ ਗੁੱਸਾ ਚੜਿਆ ਹੋਣਾ ਵਾ। ਮੰਮੀ ਪਲੀਜ਼ ਤੁਸੀਂ ਸੰਭਾਲ ਲਿਓ ਸਾਰਾ ਕੁਛ।
ਕੁਛ ਨਹੀਂ ਆਂਦਾ ਪੁੱਤ, ਮੇਰੇ ਹੁੰਦਿਆਂ ਮੈਂ ਬੈਠੀ ਆ ਨਾ, ਮੇਰਾ ਪੁੱਤ ਏਡਾ ਨੀ ਗਾ ਮਾੜਾ ਜਿਹੜਾ ਤੈਨੂੰ ਕੁਛ ਕਹੂਗਾ। ਪਰ ਗੁੱਸਾ ਤੇ ਉਹਨੂੰ ਵੀ ਆ ਵਿਚਾਰੇ ਨੂੰ, ਮਨ 'ਚ ਤੇ ਪੁੱਤ ਹੋਣਾ ਹੀ ਆ। ਕੋਈ ਨਹੀਂ, ਹੌਲੀ ਹੌਲੀ ਸੰਭਲ ਗਿਆ। ਇਹ ਵੀ ਕਮਲੀ ਪਈ, ਪਹਿਲਾਂ ਗਲਤੀਆਂ ਕਰ ਲਈਆਂ, ਪਰ ਚਲੋ ਵੇਲੇ ਨਾਲ ਸ- ਇਹਨੂੰ ਵੀ ਆ ਗਈ ਅਕਲ ਵੀ ਮੈਂ ਕਿਸੇ ਦੇ ਮਗਰ ਨਹੀਂ ਲੱਗਣਾ।
ਮੰਮੀ ਨੂੰ ਤਾਂ ਦੱਸ ਦਵਾਂ ਫੋਨ ਕਰਕੇ, ਮੰਮੀ ਨੇ ਤੇ ਬੜੇ ਖੁਸ਼ ਹੋਣਾ ਵਾ। ਚੁੱਕ ਲਓ ਨਾ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਹਾਂਜੀ, ਠੀਕ ਠਾਕ ਸਭ। ਹਾਂਜੀ, ਇਹ ਵੀ ਠੀਕ ਨੇ।
ਹਾਂ, ਮੰਮੀ ਜੀ ਦੀ ਥੋੜੀ ਜਿਹੀ ਤਬੀਅਤ ਖਰਾਬ ਹੋ ਗਈ ਸੀ, ਦੋ ਤਿੰਨ ਦਿਨ ਹੋ ਗਏ ਆ। ਹਾਂ, ਦਵਾਈ ਲੈਂਦੇ ਪਏ ਆ। ਹਾਂਜੀ ਹਾਂਜੀ। ਉਹ ਗਰਮੀ ਬਹੁਤ ਆ ਨਾ, ਫਿਰ ਤੁਹਾਨੂੰ ਪਤਾ ਬੁਟੀਕ ਤੇ ਵੀ ਜਾਂਦੇ ਮੇਰੇ ਨਾਲ। ਉਹਨਾਂ ਨੂੰ ਮੈਂ ਬੜਾ ਕਹਿੰਦੀ ਆ ਕਿ ਨਾ ਜਾਓ, ਤੁਸੀਂ ਰੈਸਟ ਕਰ ਲਓ। ਉਹ ਨਹੀਂ ਹਟਦੇ ਕਿ ਨਹੀਂ, ਮੈਂ ਜਾਣਾ ਹੀ ਜਾਣਾ। ਹਾਂਜੀ ਹਾਂਜੀ। ਹਾਂ, ਸਭ ਵਧੀਆ, ਬਹੁਤ ਵਧੀਆ। ਮੈਂ ਤਾਂ ਤੁਹਾਨੂੰ ਖੁਸ਼ਖਬਰੀ ਸੁਣਾਉਣੀ ਸੀ ਇੱਕ। ਹਾਂਜੀ। ਤੁਹਾਨੂੰ ਪਤਾ ਤੁਹਾਡੇ ਜਵਾਈ ਨੇ ਨਾ ਹੋਟਲ ਲੈ ਲਿਆ ਵਾ। ਹਾਂਜੀ। ਹਾਂ, ਅੱਜ ਹੀ ਪੂਰੀ ਡੀਲ ਕਰਕੇ ਆਏ ਆ ਤੇ ਮੈਂ ਤੁਹਾਨੂੰ ਪਹਿਲੇ ਦੱਸਾਂ। ਮੈਂ ਮੈਂ ਕਿਸੇ ਨੂੰ ਨਹੀਂ ਹੋਰ ਦੱਸਿਆ, ਪਹਿਲਾ ਫੋਨ ਤੁਹਾਨੂੰ ਹੀ ਕਰਨ ਦਈ ਆ।
ਪੁੱਤ ਬਹੁਤ ਬਹੁਤ ਵਧਾਈ ਹੋਵੇ ਤੈਨੂੰ। ਪੁੱਤ ਮੈਨੂੰ ਤੇ ਇੰਨਾ ਹੀ ਚਾਅ ਚੜ ਗਿਆ, ਮੇਰੇ ਤੇ ਕਿਤੇ ਪੈਰ ਨਹੀਂ ਪੁੰਜੇ ਲੱਗਦੇ ਵੀ ਮੇਰੀ ਧੀ ਨੇ ਕਿੱਥੋਂ ਦੀ ਕਿੱਥੋਂ ਤੱਕ ਗਈ। ਪੁੱਤ ਬਹੁਤ ਗਰੀਬੀ ਕੱਟੀ ਤੂੰ, ਬਹੁਤ ਮਿਹਨਤ ਕੀਤੀ ਨੂੰਹ ਸੱਸ ਨੇ ਤੇ ਨਾਲ ਹੀ ਰਾਜੂ ਨੇ। ਵੇਖ ਪਹਿਲਾਂ ਤੁਸੀਂ ਬੁਟੀਕ ਖੋਲੀ, ਫਿਰ ਪੁੱਤ ਤੂੰ ਹਾਂ ਹੋਟਲ ਲੈ ਲਿਆ। ਪੁੱਤ ਮੈਂ ਇਸੇ ਦਿਨ ਨੂੰ ਉਡੀਕਦੀ ਸੀ ਕਿ ਕਦੋਂ ਮੇਰੀ ਧੀ ਵੀ ਇਹਨਾਂ ਦੇ ਬਰਾਬਰ ਹੋਵੇ, ਬਰਾਬਰ ਕੀ ਤਾਂ ਹੀ ਹੋਵੇ। ਤੂੰ ਪੁੱਤ ਮਿਹਨਤ ਕਰਕੇ ਵੇਖ ਲਓ ਕਿੱਥੋਂ ਦੇ ਕਿੱਥੋਂ ਤੱਕ ਚਲ ਗਏ ਜੇ। ਮਹਾਰਾਜ ਤੁਹਾਨੂੰ ਤਰੱਕੀਆਂ ਪੁੱਤ ਦਵੇ। ਸਾਨੂੰ ਤੇ ਬਹੁਤ ਚਾਅ ਚੜਿਆ ਸੁਣ ਕੇ। ਕੋਈ ਨਹੀਂ ਪੁੱਤ, ਮੈਂ ਦੱਸੂਗੀ, ਸ਼ੰਮੀ ਨੂੰ ਵੀ ਦੱਸੂ, ਰਣਜੀਤ ਨੂੰ ਵੀ ਦੱਸੂ, ਉਹਨਾਂ ਵੀ ਵੇਖੀ ਕਿੰਨਾ ਚਾਅ ਕਰਨਾ। ਹਾਂ ਪੁੱਤ, ਕੋਈ ਗੱਲ ਨਹੀਂ ਆ, ਜਿਸ ਤਰ੍ਹਾਂ ਤੂੰ ਆਖੇਂਗੀ ਉਸ ਤਰ੍ਹਾਂ ਹੀ ਕਰਾਂਗੇ। ਹਾਂ ਪੁੱਤ, ਮੈਂ ਤੇ ਕਿਤੇ ਵੇਖੀ ਮੈਨੂੰ ਹੁਣ ਮੈਂ ਰੱਜ ਕੇ ਸੌਂਗੀ ਵੀ ਮੇਰੀ ਧੀ ਦੇ ਵੀ ਦਿਨ ਮੁੜ ਆਏ ਆ। ਸੌਖੀ ਹੋ ਗਈ ਪੁੱਤ, ਰੱਜ ਕੇ ਖਾਓਗੇ, ਸੋਹਣਾ ਪਾਓਗੇ, ਸੋਹਣਾ ਹੰਢਾਓਗੇ, ਬੱਚਿਆਂ ਨੂੰ ਪੜ੍ਹਾਓਗੇ ਪੁੱਤ ਵਧੀਆ ਵਧੀਆ ਸਕੂਲੇ। ਮੈਨੂੰ ਤੇ ਤੇਰੀ ਪੁੱਤ ਟੈਨਸ਼ਨ ਰਹਿੰਦੀ, ਹੁਣ ਤੇ ਮੈਂ ਫਾਰਗ ਹੋ ਗਈ ਆ, ਸਾਰੇ ਮੇਰੇ ਧੀਆਂ ਪੁੱਤ ਸੌਖੇ ਆ। ਹੋਰ ਪੁੱਤ ਵੇ? ਹਾਂ ਚੱਲ ਚੰਗਾ ਪੁੱਤ, ਚੱਲ ਚੰਗਾ, ਕਰੀ ਫੇਰ ਫੋਨ ਹੈ, ਰਣਜੀਤ ਨੂੰ ਵੀ ਕਰੀ, ਸ਼ੰਮੀ ਨੂੰ ਵੀ ਕਰੀ ਤੂੰ। ਹਾਂ ਪੁੱਤ, ਤੇਰਾ ਭਰਾ ਭਰਜਾਈ ਆ, ਵੇਖੀ ਕਿੰਨੇ ਖੁਸ਼ ਹੁੰਦੇ ਆ। ਆਪਣੀ ਪੁੱਤ ਮੰਮੀ ਨੂੰ ਨਾਲੇ ਵਧਾਈ ਦਵੀਂ, ਨਾਲੇ ਆਪਣਾ ਆਉਂਦਾ ਰਾਜੂ ਤੇ ਉਹਨੂੰ ਵੀ ਦਈ ਵੀ ਮੇਰੀ ਮੰਮੀ ਦਾ ਫੋਨ ਆਇਆ ਸੀ, ਵਧਾਈ ਦਿੰਦੇ ਆ ਉਹ। ਕੋਈ ਨਹੀਂ ਪੁੱਤ, ਆਪਾਂ ਆਵਾਂਗੇ। ਠੀਕ ਆ, ਚੰਗਾ ਚੰਗਾ ਪੁੱਤ। ਚੱਲ ਚੰਗਾ, ਮੇਰੀ ਧੀ ਨੇ ਵੇਖ ਕਿੱਡੇ ਰੰਗ ਲੱਗ ਗਈ ਘਰ ਤੇ ਮੇਰੀਆਂ ਤੇ ਟੈਨਸ਼ਨਾਂ ਦੂਰ ਹੋ ਗਈਆਂ। ਵੇਖ ਪੁੱਤ ਕਿੱਥੋਂ ਦੀ ਕਿੱਥੋਂ ਤੱਕ, ਮੈਨੂੰ ਬੜੀ ਟੈਨਸ਼ਨ ਸੀ ਵਿਮਲ ਦੀ ਵੀ ਮੇਰੀ ਧੀ ਕਦੋਂ ਕਿਤੇ ਮਿਹਨਤ ਕਰ ਇੰਨਾ ਕਰਨ ਡਈ ਕਿੱਥੋਂ ਤੱਕ ਜਾਊਗੀ, ਪਰ ਵੇਖ ਲਾ ਉਹ ਦਿਨ ਆ ਹੀ ਗਏ। ਵੇਖ ਮੇਰੀ ਧੀ ਨੇ ਕਿੰਨੀ ਮਿਹਨਤ ਕਰ ਕਰ, ਨਾਲ ਹੀ ਉਹਦੀ ਸੱਸ ਨੇ, ਮਾਵਾਂ ਧੀਆਂ ਬਣ ਕੇ ਰਹੀਆਂ, ਉਹਨੇ ਸੀਣੇ ਉਹਨੇ ਤਰਪਾਈਆਂ ਕਰਨੀਆਂ। ਹੁਣ ਤੇ ਪੁੱਤ ਤੁਸੀਂ ਵੇਖੀ ਸਹੀ, ਕਦੀ ਤੁਸੀਂ ਬੁਟੀਕ ਤੇ ਮਾਰ ਇੱਥੇ ਵੀ ਕੁੜੀਆਂ ਰੱਖੀਆਂ, ਹੁਣ ਹੋਟਲ ਲੈ ਲਿਆ। ਪੁੱਤ ਮਹਾਰਾਜ ਮਿਹਨਤ ਨੂੰ ਹੀ ਭਾਗ ਲਾਉਂਦਾ, ਵੇਖ ਤੇ ਸਹੀ ਤੂੰ ਕਿੰਨੀ ਤਰੱਕੀ ਕਰਨੀ। ਚੱਲ ਮੈਂ ਸੁਰਖਰੂ ਹੋ ਗਈ, ਮਹਾਰਾਜ ਤੇਰਾ ਭਲਾ ਕਰੇ। ਨਾ ਤੂੰ ਪੁੱਤ ਕਿਤੇ ਘਰੋਂ ਪੈਰ ਪੁੱਟਿਆ ਵੀ ਮੇਰੀ ਗਰੀਬੀ ਮੇਰੇ ਘਰ ਆ ਤੇ ਮੈਂ ਕਿਤੇ ਪੇਕੇ ਭੱਜ ਕੇ ਚਲ ਜਾ।
ਪੁੱਤ, ਤੇਰੇ ਚ ਇੰਨੀ ਸਹਿਣਸ਼ੀਲਤਾ ਸੀ, ਤੂੰ ਆਪਣੇ ਘਰ ਹੀ ਰਹੀਓ, ਘਰ ਨਾਲ ਹੀ ਬੱਝੀ ਰਹੀਓ, ਤਾਂ ਹੀ ਕਰਕੇ ਤੈਨੂੰ ਰੱਬ ਨੇ ਵੇਖ ਫਲ ਦਿੱਤਾ ਹੀ, ਮਿਹਨਤ ਦਾ ਤੇਰੀ ਦਾ ਮੁੱਲ ਮੋੜਿਆ ਪੁੱਤ। ਚੱਲ ਮੈਂ ਤਾਂ ਰਮਾਨ ਨਾਲ ਸੌਂਗੀ, ਮੈਨੂੰ ਬੜਾ ਹੀ ਚਾਅ ਚੜਿਆ ਮੇਰੀ ਵਿਮਲ ਦਾ। ਸਾਰੇ ਇਹਨੂੰ ਮਾੜੇ ਆਂਦੇ ਵੇਖ ਅੱਜ ਚੰਗੀ ਹੋ ਗਈ ਆ। ਚਲੋ ਭਲਾ ਹੋਵੇ, ਮਹਾਰਾਜ ਭਲਾ ਕਰੇ। ਚੱਲ ਸ਼ੁਕਰ ਆ, ਜਿਸ ਤਰ੍ਹਾਂ ਵਿਮਲ ਦਾ ਠੀਕ ਹੋ ਗਿਆ, ਮੈਂ ਤਾਂ ਨਹੀਂ ਮੇਰੇ ਰਣਜੀਤ ਪੁੱਤ ਦਾ ਵੀ ਸਭ ਕੁਝ ਠੀਕ ਹੋਵੇ ਤੇ ਪੁੱਤ ਮੇਰੇ ਸੁੱਖ ਦਾ ਸਾਹ ਮੈਨੂੰ ਆਵੇ। ਹੁਣ ਮੈਨੂੰ ਇਹਦੀ ਟੈਨਸ਼ਨ ਆ, ਬਸ ਇਹਦਾ ਸਭ ਕੁਝ ਸਹੀ ਹੋ ਜੇ ਤੇ ਮੈਂ ਤੇ ਕਿਤੇ ਗੰਗਾ ਨਹਾ ਲਾਂ। ਵੇਖੀ ਸਹੀ, ਰੱਬ ਨੇ ਇਹਨਾਂ ਦੀ ਵੀ ਸੁਣ ਲੈਣੀ ਹੈ, ਜਿਸ ਤਰ੍ਹਾਂ ਵਿਮਲ ਦੀ ਸੁਣੀ ਇਹਨਾਂ ਦੀ ਵੀ ਸੁਣੂਗਾ, ਫੇਰ ਮੇਰਾ ਸਾਰਾ ਭਾਰ ਲੱਥ ਜੂਗਾ। ਚਲੋ।